ਪੰਜ ਬੰਦੇ ਇਹਨਾਂ ਦੇ, ਪੰਜ ਬੰਦੇ ਉਹਨਾਂ ਦੇ, ਜਿਹੜਾ ਬਹਿ ਕੇ ਨਿਬੇੜ ਲੈਣ ਜੀ, ਬਸ ਇੰਨੀ ਕੁ ਕੰਮ ਹੈ।
ਠੀਕ ਹੈ।
ਹਾਂ, ਬਹਿ ਕੇ ਨਿਬੜ ਜੇ। ਭਾਈਚਾਰਕ ਸਾਰੇ ਸਾਡੇ ਭਰਾ ਨੇ, ਭਾਈਚਾਰਕ ਸਾਂਝ ਨਹੀਂ ਖਰਾਬ ਹੋਣੀ ਚਾਹੀਦੀ।
ਮੈਂ ਵੈਸੇ ਮੱਲੇ ਵਾਲੇ ਦੇ ਨਾਲ ਹੈ ਜੀ, ਮੈਂ ਵੈਸੇ ਮੱਲੇ ਵਾਲੇ ਦੇ ਨਾਲ ਹੈ।
ਇੱਕ ਮਿੰਟ ਜੀ, ਇੱਕ ਮਿੰਟ।
ਅਗਰ ਮੱਲੇ ਵਾਲੇ ਜਿਸ ਤਰ੍ਹਾਂ ਫੈਸਲਾ ਮੰਨ ਲਓ, ਅਗਰ ਸਾਰੀ ਦੁਕਾਨਾਂ ਮੱਲੇ ਵਾਲੇ ਬੰਦ ਕਰਾ ਦੇਣ ਤਾਂ ਮੈਂ ਵੀ ਕਰ ਦਾਂਗਾ।
ਕੌਂਸਲ ਸਾਹਿਬ ਆ ਜਾਓ ਤੁਸੀਂ ਭਾਈ, ਦੋ ਆਪਣੀ ਬੋਲੋ ਭਾਜੀ।
ਹੋਰ ਦੱਸੋ, ਕਿਉਂਕਿ ਮੇਰੀ 37 ਸਾਲ ਪੁਰਾਣੀ ਦੁਕਾਨ ਹੈ ਇਹ, ਮੇਰੇ ਦਾਦੇ ਨੇ ਕੀਤੀ ਸੀ, ਮੇਰੇ ਪਿਓ ਨੇ ਇਸ ਦੁਕਾਨ ਨੂੰ ਚਲਾਈ ਹੈ। ਅੱਜ ਮੇਰੀ ਇਹ ਤੋਂ ਦੋ ਗਲੀਆਂ ਪਿੱਛੇ ਇਹ ਤੋਂ ਦੋ ਗੱਲਾਂ ਪਿੱਛੇ, ਇਹ ਤੋਂ ਦੋ ਗਲੀਆਂ ਪਿੱਛੇ ਦੁਕਾਨ ਹੈ।
ਭਾਜੀ, ਭਾਈ ਦਿਲ ਨੂੰ ਐ ਨਾ ਕਰੋ, ਤੁਸੀਂ ਆਪਣਾ ਪੱਖ ਦੇ ਦਿਓ।
ਅੱਛਾ ਜੀ, ਠੀਕ ਹੈ ਜੀ, ਬੋਲੀ ਚੱਲੋ ਭਾਈ।
ਹਾਂਜੀ, ਠੀਕ ਹੈ ਜੀ, ਦੋ ਗਲੀਆਂ ਪਿੱਛੇ ਦੁਕਾਨ ਸੀ, ਅੱਜ ਇਹ ਤੱਕਿਆ ਕਰ ਰਹੇ ਹੈ।
ਬੋਲੀ ਚਲੋ ਤੁਸੀਂ, ਬੋਲੀ ਚਲੋ ਭਾਜੀ।
ਠੀਕ ਹੈ ਜੀ।
ਹਾਂਜੀ, ਮੈਨੂੰ ਇਨਸਾਫ ਦੀ ਮੰਗ ਹੈ, ਮੈਨੂੰ ਇਨਸਾਫ ਦਿੱਤਾ ਜਾਵੇ।
ਆਹ ਕੌਂਸਲ ਸਾਹਿਬ।
ਐਸੀ ਗੱਲ ਨਹੀਂ ਹੈ, ਪਰ ਅਸੀਂ ਉਸ ਚੀਜ਼ ਦਾ ਪ੍ਰੋਪਰ ਖਿਆਲ ਰੱਖਦੇ ਹੋਏ ਮੰਦਿਰ ਤੋਂ ਵੀ 200 ਮੀਟਰ, ਗੁਰਦੁਆਰਾ ਸਾਹਿਬ ਤੋਂ ਵੀ 200 ਮੀਟਰ ਇਹਨਾਂ ਦੇ ਵਿੱਚ ਦੁਕਾਨ ਕੀਤੀ ਹੋਈ ਹੈ। ਇਹਨਾਂ ਦੇ ਬਿਲਕੁਲ ਨਾਲ ਵੀ ਦੁਕਾਨ ਹੈ, ਇਹਨਾਂ ਦੇ ਸੱਜੇ ਖੱਬੇ ਦੋਵਾਂ ਪਾਸੇ ਦੁਕਾਨਾਂ ਨੇ। ਅਸੀਂ ਹੁਣ ਇੱਕ ਬੰਦੇ ਨੂੰ ਉੱਪਰ ਪ੍ਰੈਸ਼ਰਾਈਜ਼ ਕਰੀ ਜਾਈਏ ਭਾਈ, ਹੁਣ ਉਹਨੇ ਦੁਕਾਨ ਇਸ ਤਰੀਕੇ ਨਾਲ ਬਣਾਈ ਹੈ ਵੀ ਤੁਸੀਂ ਦੇਖੋ, ਮੈਨੂੰ ਤਾਂ ਉਹ ਐਂ ਲੱਗਦਾ ਜਿਵੇਂ ਪ੍ਰਾਪਰਟੀ ਡੀਲਰ ਦਾ ਦਫ਼ਤਰ ਹੁੰਦਾ, ਜਿਵੇਂ ਪੈਸਿਆਂ ਦਾ ਲੈਣ ਦੇਣ ਹੋਣਾ ਇੱਥੇ। ਤੁਸੀਂ ਆਪ ਦੁਕਾਨਾਂ ਦੇ ਸ਼ੀਸ਼ੇ ਦੇਖੇ, ਬਿਲਕੁਲ ਬਲਰ ਕੀਤੇ ਹੋਏ ਨੇ, ਕਿਸੇ ਇੱਕ ਚੀਜ਼ ਦਾ ਵੀ ਨਹੀਂ ਇਹ ਪਤਾ ਲੱਗ ਰਿਹਾ ਵੀ ਅੰਦਰ ਹੋ ਕੀ ਰਿਹਾ। ਇੱਥੋਂ ਬਾਹਰੋਂ ਖੜੇ ਕਹਿ ਰਹੇ ਨੇ ਅੰਦਰ ਇਹ ਫਲਾਣੀ ਚੀਜ਼ ਹੈ, ਢਮਕਾਣੀ ਚੀਜ਼ ਹੈ, ਪਰ ਅੰਦਰ ਕੁਝ ਹੈਗਾ ਨਹੀਂ ਹੈਗਾ ਇਹਨਾਂ ਨੂੰ ਈਵਨ ਇਹ ਵੀ ਨਹੀਂ ਪਤਾ, ਕਿਉਂਕਿ ਪਤਾ ਲੱਗਦਾ ਹੀ ਨਹੀਂ ਅੰਦਰ ਕੀ ਹੋ ਰਿਹਾ ਕੀ ਨਹੀਂ।
ਠੀਕ ਹੈ ਜੀ,
ਸਿਰਫ ਇੱਕ ਬੋਰਡ ਜ਼ਰੂਰ ਲੱਗਾ ਹੋਇਆ ਵੀ ਇੱਥੇ ਮੀਟ ਸ਼ਾਪ ਹੈ, ਵੀ ਤੁਸੀਂ ਇੱਥੇ ਆਓ, ਪ੍ਰੋਪਰ ਸਾਫ਼ ਤਰੀਕੇ ਨਾਲ ਮੀਟ ਲਓ।
ਠੀਕ ਹੈ।
ਉਹ ਪੁਰਾਣਾ ਟਾਈਮ ਗਿਆ ਹੁਣ ਵੀ, ਜਿਹੜਾ ਆਪਾਂ ਬਾਹਰ ਅੱਡੇ ਲਾਉਂਦੇ ਸੀ, ਸ਼ਰੇਆਮ ਵੱਢਦੇ ਸੀ, ਕੱਟਦੇ ਸੀ, ਉਹ ਟਾਈਮ ਗਿਆ। ਹੁਣ ਤੁਸੀਂ ਐਵੇਂ ਧੱਕੇ ਨਾਲ ਲੜਾਈ ਲਓਗੇ, ਉਹਦਾ ਕੀ ਫਾਇਦਾ? ਅਸੀਂ
ਹੋਰ ਕੰਮ ਵੇ ਦੇਖੋ ਜੀ, ਇਹਦੇ ਨਾਲ ਪਹਿਲਾਂ ਹੀ ਪੰਜ ਦੁਕਾਨਾਂ ਇੰਨੀਆਂ ਵੱਡੀਆਂ ਵੱਡੀਆਂ ਹੈਗੀਆਂ, ਅਸੀਂ ਉਹ ਤਾਂ ਬੰਦ ਨਹੀਂ ਕਰਾਈਆਂ, ਇੱਧਰ ਵੀ 10 ਦੁਕਾਨਾਂ ਨੂੰ ਵੀ ਬੰਦ ਕਰਾਈਆਂ।
ਮੁੜ ਕੇ ਇਹਦੇ ਮਗਰ ਚਾਰ ਦੁਕਾਨਾਂ ਹੋਰ ਤਿਆਰ ਖੁੱਲਣ।
ਹੋਰ ਇਹਨੂੰ ਚੌਂਕ ਥੋੜੀ ਬਣਾਉਣਾ ਭਾਜੀ ਅਸੀਂ।
ਫਿਰ ਦੂਸਰਾ ਇਹ ਧੋਖੇ ਰੱਖਿਆ ਗਿਆ, ਇਹਨੂੰ ਬਾਹਰ ਪੁੱਛਿਆ ਨਹੀਂ ਅਸੀਂ ਦੂਜਾ ਕੰਮ ਕਰਨਾ, ਅਸੀਂ ਮੀਟ ਵੇਚਣਾ। ਕਿਸੇ ਪੜੋਸੀ ਨੂੰ ਨਹੀਂ ਪੁੱਛਿਆ, ਕਿਸੇ ਨੂੰ ਨਹੀਂ ਕਿਹਾ ਗਿਆ। ਅਸੀਂ ਬਾਹਰੋਂ ਪੁੱਛਦੇ ਰਹੇ ਇਹਨੂੰ, ਕਹਿੰਦੇ ਨਹੀਂ ਨਹੀਂ ਅਸੀਂ ਕੋਈ ਕਰਿਆਨੇ ਦੀ ਕਰਨੀ ਹੈ, ਅਸੀਂ ਫਲਾਣਾ ਕਰਨਾ, ਤੂੰ ਆ ਕਿਸੇ ਨੇ ਕਿਹਾ ਮੀਟ ਕਰਨਾ। ਹਾਂਜੀ ਹਾਂਜੀ, ਕਿਸੇ ਨੂੰ ਇਹਨੇ ਚਾਨਣ ਨਹੀਂ ਪਾਇਆ, ਇਹ ਧੋਖੇ 'ਚ ਕੰਮ ਕੀਤਾ ਗਿਆ ਸਾਰਾ।
ਪਹਿਲੇ ਪੁੱਛਦੇ ਰਹੇ ਨੇ।
ਨਾਲ ਖੜਨਾ ਪੈਣਾ ਸਾਰਿਆਂ ਨੂੰ।
ਮੈਂ ਜਾਣਾ ਵਾ, ਦੱਸੋ।
ਆਹ ਰੋਡ ਚੱਲਣ ਹੀ ਨਹੀਂ ਦੇਣੀ ਆਪਾਂ।
ਦਾਦਾ ਜੀ ਦੀ 37 ਸਾਲ ਪੁਰਾਣੀ ਦੁਕਾਨ ਸੀ ਪਿੱਛੇ, ਠੀਕ ਹੈ ਜੀ, ਉਹ ਕਿਰਾਏ ਤੇ ਸੀ 37 ਸਾਲ ਤੋਂ। ਮਕਾਨ ਮਾਲਕ ਕਹਿਣ ਲੱਗਿਆ ਮੈਂ ਆਪਣੀ ਪ੍ਰਾਪਰਟੀ ਬਣਾਉਣੀ ਹੈ, ਇਹ ਦੁਕਾਨ ਨੂੰ ਖਾਲੀ ਕਰ ਦਿਓ ਤੇ ਆਪਣੀ ਦੁਕਾਨ ਅੱਗੇ ਲੈ ਜਾਓ। ਮੈਂ ਪੈਸੇ ਲਾ ਕੇ ਜੀ 50 ਲੱਖ ਰੁਪਏ ਦੁਕਾਨ ਅੱਗੇ ਕਾਰਨਰ ਤੇ ਦੁਕਾਨ ਲਈ ਹੈ ਜੀ।
ਪਹਿਲਾਂ ਤੁਹਾਡੀ ਦੁਕਾਨ ਕਿੱਥੇ ਸੀਗੀ ਜੀ?
ਪਿੱਛੇ ਸੀਗੀ, ਪਿੱਛੇ 0 ਨੰਬਰ ਦੇ ਸਾਹਮਣੇ ਮੇਰੀ ਦੁਕਾਨ ਸੀਗੀ ਜੀ।
ਅੱਛਾ ਜੀ।
ਉਹ ਦੁਕਾਨ ਥੋੜ੍ਹੀ ਜਿਹੀ ਗੁਰਦੁਆਰੇ ਦੇ ਅੰਡਰ ਵੀ ਸੀਗੀ।
ਅੱਛਾ,
ਗੁਰਦੁਆਰੇ ਸਾਹਿਬ ਵਾਲੇ ਮੈਨੂੰ ਕਹਿਣ ਲੱਗੇ ਦੁਕਾਨ ਨੂੰ ਆਪਣੇ ਅੱਗੇ ਲੈ ਜਾਓ ਕਿਉਂਕਿ ਤੁਸੀਂ 100 ਮੀਟਰ ਦੇ ਦਾਇਰੇ 'ਚ ਆ ਰਹੇ ਹੋ। ਮੇਰੇ ਕੋਲ 37 ਸਾਲ ਪੁਰਾਣੇ ਸਾਰੇ ਡਾਕੂਮੈਂਟਸ ਨੇ ਜੀ। ਮੇਰੇ ਦਾਦਾ ਦੀ ਦੁਕਾਨ ਸੀ ਜੀ, 37 ਸਾਲ ਪੁਰਾਣੇ ਡਾਕੂਮੈਂਟ, 37 ਸਾਲ ਪੁਰਾਣਾ ਲਾਇਸੈਂਸ ਬਾਕਾਇਦਾ, ਆਪਣੀ ਦੁਕਾਨ ਦੀ ਰਜਿਸਟਰੀ, ਆਪਣੀ ਦੁਕਾਨ ਦਾ ਲਾਇਸੈਂਸ, ਸਾਰਾ ਮੇਰੇ ਕੋਲ ਹੈ ਡਾਕੂਮੈਂਟਸ।
ਆ ਫੜ ਲਓ ਇੱਕ ਪਾਸੇ ਤੁਸੀਂ। ਅੱਛਾ, ਹਾਂਜੀ, ਅੱਛਾ, ਹਾਂਜੀ, ਅੱਛਾ
ਮੇਰੇ ਨਾਲ ਧੱਕਾ ਕੀਤਾ ਜਾ ਰਿਹਾ ਹੈ ਜੀ, ਮੇਰੀ ਦੁਕਾਨ ਖੋਈ ਜਾ ਰਹੀ ਹੈ ਤੇ ਕਹਿੰਦੇ ਇੱਥੇ ਕੰਮ ਨਹੀਂ ਕਰਨਾ।
ਅੱਛਾ,
ਮੈਂ ਸਰਕਾਰ ਤੋਂ ਕਮਰਸ਼ੀਅਲ ਰਜਿਸਟਰੀ ਕਰਾਈ ਹੈ, ਸਰਕਾਰ ਤੋਂ ਕਮਰਸ਼ੀਅਲ ਰਜਿਸਟਰੀ ਕਰਾ ਕੇ ਬਾਕਾਇਦਾ ਲਾਇਸੈਂਸ ਲੈ ਕੇ ਆਪਣਾ ਕੰਮ ਕੀਤਾ ਹੈ।
ਹਾਂਜੀ,
ਏਸੀਪੀ ਸਾਹਿਬ ਤੋਂ, ਐਸਐਚਓ ਸਾਹਿਬ ਤੋਂ ਮੈਨੂੰ ਇਨਸਾਫ ਦੀ ਮੰਗ ਹੈ। 37 ਸਾਲ ਹੋ ਚੁੱਕੇ ਜੀ ਮੈਨੂੰ ਦੁਕਾਨ ਨੂੰ। ਮੇਰੇ ਦਾਦਾ ਨੇ ਦੁਕਾਨ ਕੀਤੀ ਸੀ, ਠੀਕ ਹੈ ਜੀ। ਉਸ ਤੋਂ ਬਾਅਦ ਮੇਰੇ ਪਾਪਾ ਨੇ ਦੁਕਾਨ ਕੀਤੀ ਹੈ। ਮੇਰੇ ਪਾਪਾ ਦੇ ਪਿਛਲੇ ਸਾਲ ਸਟੰਟ ਪਿਆ।
ਬਾਈ ਜੀ, ਇੱਧਰ ਬਾਈ ਜੀ, ਪਹਿਲਾਂ ਵੀ ਤੁਹਾਡੀ ਦੁਕਾਨ ਇਸੇ ਏਰੀਆ 'ਚ ਸੀ?
ਹੁਣ ਮੈਂ ਦੁਕਾਨ, ਹਾਂਜੀ, ਏਸੀ ਏਰੀਆ 'ਚ ਦੁਕਾਨ ਤੇ ਇੱਥੋਂ ਦੋ ਗਲੀ ਪਿੱਛੇ।
ਕਿੱਥੇ ਕੁ? ਅੱਛਾ,
ਇਹ ਮੇਰੀ ਪੁਰਾਣੀ ਦੁਕਾਨ ਵੀ ਦੇਖ ਲਓ ਜੀ। ਹੁਣ ਮੈਂ ਆਪਣੀ ਦੁਕਾਨ ਲੈ ਰਿਹਾ।
ਹਾਂਜੀ,
ਦੁਕਾਨ ਆ, ਉਹਨਾਂ ਦਾ ਇਹਨਾਂ ਨੂੰ ਇਤਰਾਜ਼ ਨਹੀਂ, ਇਹੀ ਦੁਕਾਨ ਤੇ ਇਤਰਾਜ਼।
ਹਾਂਜੀ, ਉਹ ਪਤਾ ਨਹੀਂ ਜੀ, ਸ਼ਰਾਬ ਦਾ ਠੇਕਾ ਮੌਕੇ ਤੇ ਹੈ ਜੀ। ਪੰਜ ਮੀਟ ਦੀ ਦੁਕਾਨਾਂ ਨੇ ਇਸ ਰੋਡ ਤੇ, ਜਿੱਥੇ ਮੇਰੇ ਨਾਲ ਇਹ ਅਤਿਆਚਾਰ ਕੀਤਾ ਜਾ ਰਿਹਾ ਹੈ।
ਜਿੱਦਾਂ ਤੁਸੀਂ ਕਹਿ ਰਹੇ ਹੋ ਮਤਲਬ ਕਿ ਸਰਕਾਰ ਦੀ ਰਿਸਟ੍ਰਿਕਸ਼ਨ ਹੁੰਦੀਆਂ ਨੇ ਕਿ 100 ਮੀਟਰ ਦਾ ਦਾਇਰਾ ਗੁਰਦੁਆਰੇ ਜਾਂ ਕਿਸੇ ਧਾਰਮਿਕ ਸਥਲ ਤੋਂ ਹੋਣਾ ਚਾਹੀਦਾ।
100 ਮੀਟਰ, ਹਾਂਜੀ, ਮੈਂ 100 ਮੀਟਰ ਦਾ ਦਾਇਰਾ ਕ੍ਰੋਸ ਕੀਤਾ ਹੈ ਜੀ।
ਹਾਂਜੀ
100 ਮੀਟਰ, 200 ਮੀਟਰ ਮੈਂ ਗੁਰਦੁਆਰੇ ਤੋਂ ਦੂਰ ਹੈ, 200 ਮੀਟਰ ਮੰਦਿਰ ਤੋਂ ਦੂਰ ਹੈ।
ਹਾਂਜੀ,
ਬਾਕਾਇਦਾ ਲਾਇਸੈਂਸ ਹੈ। 37 ਸਾਲ ਪੁਰਾਣਾ ਮੇਰੇ ਦਾਦੇ ਨੇ ਦੁਕਾਨ ਕੀਤੀ ਸੀ ਜੀ।
ਅੱਛਾ,
37 ਸਾਲ ਪੁਰਾਣੇ ਮੇਰੇ ਕੋਲ ਹੱਥ 'ਚ ਡਾਕੂਮੈਂਟਸ ਨੇ। ਅੱਜ ਮੇਰੀ ਤੀਜੀ ਪੀੜ੍ਹੀ ਇੱਥੇ ਚੱਲ ਰਹੀ ਹੈ, ਠੀਕ ਹੈ ਜੀ। ਤੀਜੀ ਪੀੜ੍ਹੀ ਮੇਰੀ ਚੱਲ ਰਹੀ ਹੈ। ਮੇਰੇ ਕੋਲ ਸਾਰੇ ਡਾਕੂਮੈਂਟ ਮੌਜੂਦ ਨੇ, ਸਾਰੇ ਚੈੱਕ ਕਰ ਸਕਦੇ ਹੋ।
ਕੀ ਮੰਗ ਕੀ ਕਰਦੇ ਹੋ ਤੁਸੀਂ ਪ੍ਰਸ਼ਾਸਨ ਅੱਗੇ?
ਮੈਂ ਪ੍ਰਸ਼ਾਸਨ ਇਨਸਾਫ ਦੀ ਮੰਗ ਕਰਦਾ ਹਾਂ। ਮੇਰਾ ਗੁਜ਼ਾਰਾ ਮੇਰੀ ਦੁਕਾਨ ਤੋਂ ਚੱਲਦਾ ਹੈ ਜੀ। ਮੈਂ ਆਪਣੇ ਬੱਚੇ ਕਿੱਦਾਂ ਪਾਲਾਂਗਾ? ਮੇਰੇ ਮਾਂ ਨੂੰ ਸ਼ੂਗਰ ਹੈ, ਮੇਰੇ ਡੈਡੀ ਨੂੰ ਉਸ ਤੋਂ ਬਾਅਦ ਸਟੰਟ ਪਿਆ ਹੋਇਆ ਹੈ। ਮੇਰੇ ਪੂਰੇ ਪਰਿਵਾਰ ਦਾ ਖਰਚਾ ਇਸ ਦੁਕਾਨ ਤੋਂ ਚੱਲਣਾ ਹੈ।
ਹਾਂ ਹਾਂ,
ਮੈਨੂੰ ਕੁਝ ਲੋਕ ਇੱਥੇ ਪਰੇਸ਼ਾਨ ਕਰ ਰਹੇ ਨੇ, ਅਗਿਆਤ ਵਿਅਕਤੀ। ਮੈਨੂੰ ਇਨਸਾਫ ਦੀ ਮੰਗ।
ਇੱਕ ਹੋਰ ਸਵਾਲ ਹੈ, ਇਸੇ ਰੋਡ ਦੇ ਉੱਤੇ ਹੋਰ ਕਿੰਨੀਆਂ ਦੁਕਾਨਾਂ ਹੈਗੀਆਂ?
ਇਸ ਰੋਡ ਤੇ ਪੰਜ ਮੀਟ ਦੀ ਦੁਕਾਨਾਂ ਹੋਰ ਨੇ, ਇੱਕ ਸ਼ਰਾਬ ਦਾ ਠੇਕਾ ਹੈ। ਸਿਰਫ ਮੈਨੂੰ ਹਰਾਸਮੈਂਟ ਕੀਤਾ ਜਾ ਰਿਹਾ ਹੈ।
ਤੁਹਾਨੂੰ ਕਿਉਂ ਹਰਾਸਮੈਂਟ ਕੀਤਾ ਜਾ ਰਿਹਾ, ਕੀ ਕਾਰਨ ਹੈ ਜੀ ਉਹਦਾ?
ਕੁਛ ਇੱਕ ਦੋ ਬੰਦੇ ਨੇ ਅਗਿਆਤ ਜਿਹੜੇ ਮੈਨੂੰ ਪਰੇਸ਼ਾਨ ਕਰ ਰਹੇ ਨੇ।
ਅੱਛਾ ਅੱਛਾ ਜੀ,
ਮੇਰੀ ਆਪਣੀ ਮੁੱਲ ਦੀ ਪ੍ਰਾਪਰਟੀ ਹੈ ਇਹ, ਕਿਸੇ ਦੀ ਜਾਤੀ ਪ੍ਰਾਪਰਟੀ ਨਹੀਂ ਹੈ।
ਤੁਸੀਂ
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸ਼ਾਹਬਾਜ਼ ਹੈ।
ਕੰਪਲੇਂਟ ਵਗੈਰਾ ਕੀਤੀ ਹੈ?
ਮੇਰੇ ਦਾਦਾ ਮਰਹੂਮ ਜਿਹੜੇ ਇੰਤਕਾਲ ਹੋ ਚੁੱਕੇ ਨੇ, ਉਹਨਾਂ ਨੇ 37 ਸਾਲ ਪਹਿਲਾਂ ਦੁਕਾਨ ਕਰੀ ਸੀਗੀ ਜੀ ਜਨਕਪੁਰੀ ਗਣੇਸ਼ ਨਗਰ 'ਚ। ਹੁਣ ਮੈਂ ਇੱਥੇ ਆਇਆ।
ਕੀ ਮੰਗ ਕਰਦੇ ਹੋ ਤੁਸੀਂ?
ਮੈਂ ਏਸੀਪੀ ਸਾਹਿਬ, ਐਸਐਚਓ ਸਾਹਿਬ, ਨਾਲੇ ਆਪਣੇ ਜਿੰਨੇ ਵੀ ਇੱਥੇ ਲੋਕ ਨੇ, ਸਾਰਿਆਂ ਨੂੰ ਕਹਿੰਦਾ ਮੈਨੂੰ ਇਨਸਾਫ ਦਿੱਤਾ ਜਾਵੇ। ਮੈਂ ਆਪਣਾ ਲੋਨ ਕਰਾ ਕੇ ਦੁਕਾਨ ਲਿੱਤੀ ਹੋਈ ਹੈ ਜੀ ਇਹ।
ਠੀਕ ਹੈ ਜੀ,
ਮੈਨੂੰ ਇਨਸਾਫ ਦੀ ਮੰਗ ਹੈ ਸਾਰਿਆਂ ਤੋਂ, ਮੈਨੂੰ ਇਨਸਾਫ ਦਿੱਤਾ ਜਾਵੇ। ਇੱਥੇ ਸ਼ਰਾਬ ਦਾ ਠੇਕਾ ਵੀ ਹੈ ਜੀ, ਹੋਰ ਪੰਜ ਮੀਟ ਦੀ ਦੁਕਾਨਾਂ ਨੇ।
ਅੱਛਾ,
ਮੇਰੇ ਨਾਲ ਧੱਕਾ ਕਰਕੇ ਮੈਨੂੰ ਕਹਿੰਦੇ ਇਸ ਦੁਕਾਨ ਬੰਦ ਕਰ ਦਿਓ। ਇਹ ਕਿਸੇ ਦੀ ਜਾਤੀ ਪ੍ਰਾਪਰਟੀ ਨਹੀਂ ਹੈ, ਮੇਰੀ ਖੁਦ ਦੀ ਆਪਣੀ ਪ੍ਰਾਪਰਟੀ ਹੈ ਜੀ।
ਠੀਕ ਹੈ ਜੀ। ਹਾਂਜੀ, ਇੱਕ ਮਿੰਟ, ਅੱਛਾ ਠੀਕ ਹੈ ਜੀ।
ਮੈਂ ਕਾਇਦਾ ਮੈਂ ਸਰਕਾਰ ਤੋਂ ਲਾਇਸੈਂਸ ਲਿਆ ਹੋਇਆ।
ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ? ਮਤਲਬ ਕਿ
ਭਾਜੀ, ਅਸੀਂ ਤਾਂ ਇਹ ਕਹਿਣਾ ਚਾਹਾਂਗੇ, ਭਾਈਚਾਰਕ ਸਾਂਝ ਹੈ। ਇਹਨੇ ਆਪਣਾ ਰੋਜ਼ਗਾਰ ਕੀਤਾ, ਕਮਰਸ਼ੀਅਲ ਦੁਕਾਨ ਲਿੱਤੀ ਹੈ, ਕਮਰਸ਼ੀਅਲ ਰਜਿਸਟਰੀ ਹੋਈ ਹੈ। ਇਹ ਲਾਈਨ ਦੇ ਵਿੱਚ ਕਿੰਨੀਆਂ ਹੀ ਦੁਕਾਨਾਂ ਨੇ, ਪਰ ਜਿਹੜਾ ਇਹ ਮਸਲਾ ਬਹਿ ਕੇ ਵੀ ਸੈੱਟ ਹੋ ਸਕਦਾ। ਆਪਾਂ ਬਹਿ ਕੇ ਪੰਜ ਬੰਦੇ ਉਹਨਾਂ ਦੇ, ਪੰਜ ਬੰਦੇ ਦੁਕਾਨਦਾਰ ਦੇ, ਆਪਾਂ ਬਹਿ ਜਾਈਏ, ਭਾਈਚਾਰਕ ਸਾਂਝ ਆਪਣੀ ਖਰਾਬ ਨਾ ਕਰੀਏ।
ਹਾਂਜੀ,
ਜੇ ਤਾਂ ਬਾਕੀ ਦੁਕਾਨਾਂ ਨਾ ਬੰਦ ਹੋਣ, ਉਰੇ ਕਿੰਨੀਆਂ ਦੁਕਾਨਾਂ ਨੇ, ਠੀਕ ਹੈ ਨਾ? ਇਹਨਾਂ ਕਮਰਸ਼ੀਅਲ ਰਜਿਸਟਰੀ ਕਰਾਈ ਹੈ, 35 ਸਾਲ ਪੁਰਾਣੀ ਦੁਕਾਨ ਹੈ, ਰੋਜ਼ਗਾਰ ਕਰ ਲਿਆ, ਵਿਚਾਰਿਆਂ ਨੂੰ ਰੋਜ਼ਗਾਰ ਕਰਨ ਦਿਓ ਜੀ।
ਅੱਛਾ
ਅਜੇ ਰੋਜ਼ਗਾਰ ਦੇ ਤੇ ਕਿਸੇ ਗਰੀਬ ਦੇ ਨਾਲ ਧੱਕਾ ਆਉਣ ਤੇ ਹੱਕ ਤੇ ਨਹੀਂ ਹੈਗੇ, ਠੀਕ ਹੈ ਨਾ?
ਅੱਛਾ ਜੀ,
ਜਿਹੜਾ ਮਸਲਾ ਹੁਣ ਹੈ, ਕੁਛ ਕੁ ਦੁਕਾਨਾਂ ਕਿਸੇ ਦੇ ਸਾਹਮਣੇ ਨੇ, ਉਹ ਕਹਿੰਦਾ ਸਾਡੇ ਸਾਹਮਣੇ ਦੋ ਦੁਕਾਨਾਂ ਨੇ, ਸਾਡਾ ਕੰਮ ਖਰਾਬ ਹੋ ਜੂ।
ਹਾਂਜੀ, ਅੱਛਾ ਜੀ,
ਇਹ ਥੋੜੀ ਕਰੀ ਹੋਇਆ ਜੇ ਆਪਾਂ ਦੋ ਦੁਕਾਨਾਂ ਆਮਨੇ ਸਾਹਮਣੇ ਖੁੱਲ ਜਾਣ ਤਾਂ ਕੰਮ ਬੰਦ ਹੋ ਜਾਂਦੇ ਨੇ।
ਠੀਕ ਹੈ ਜੀ,
ਆਪਾਂ ਇਹ ਕਹਿੰਦੇ ਆ ਭਾਈਚਾਰਾ।
ਕੁਝ ਬੰਦੇ ਆਪਣੇ ਜਾਣ ਕੇ ਮਾਹੌਲ ਖਰਾਬ ਕਰ ਰਹੇ ਨੇ, ਪਰਸਨਲ ਹਰਾਸਮੈਂਟ ਕਰ ਰਹੇ ਨੇ ਮੈਨੂੰ। ਮੈਂ ਆਪਣੀ ਦੁਕਾਨ ਖੋਲ੍ਹਣ ਜਾ ਰਿਹਾ ਸੀਗਾ, ਨਵੀਂ ਦੁਕਾਨ ਮੈਂ ਇਸ ਤੋਂ ਦੋ ਗਲੀ ਅੱਗੇ ਲਈ ਹੈ ਜੀ, ਕਾਰਨਰ ਤੇ। ਮੈਂ ਆਪਣੀ ਪਰਸਨਲ ਕਮਰਸ਼ੀਅਲ ਰਜਿਸਟਰੀ ਹੈ ਮੇਰੀ। 37 ਸਾਲ ਪਹਿਲਾਂ ਮੇਰੇ ਦਾਦੇ ਨੇ ਇਹ ਦੁਕਾਨ ਕੀਤੀ ਸੀ, ਮੇਰੇ ਡੈਡੀ ਬੈਠਦੇ ਸੀ ਇਸ ਦੁਕਾਨ ਤੇ। ਅੱਜ ਮੇਰੀ ਤੀਜੀ ਪੀੜ੍ਹੀ ਹੈ। ਆ ਗੁਰਦੁਆਰਾ ਸਾਹਿਬ ਨਾਲ ਲੱਗਦਾ ਸੀ, ਗੁਰਦੁਆਰੇ ਸਾਹਿਬ ਵਾਲਿਆਂ ਨੇ ਮੈਨੂੰ ਕਿਹਾ ਥੋੜ੍ਹੀ ਜਿਹੀ ਦੁਕਾਨ ਅੱਗੇ ਕਰ ਲਓ ਕਿਉਂਕਿ ਤੁਹਾਡੀ 70 ਮੀਟਰ ਦਾਇਰੇ 'ਚ ਆ ਗਈ ਸੀ। ਕੋਈ ਆਪਣੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਮੈਨੂੰ ਹੱਥ ਜੋੜ ਕੇ ਇਨਸਾਫ ਦੀ ਮੰਗ ਹੈ। ਇਹ ਮੇਰੀ 37 ਸਾਲ ਪੁਰਾਣੀ ਦੁਕਾਨ ਸੀ, ਮੇਰੇ ਦਾਦੇ ਨੇ ਕੀਤੀ ਸੀ ਜੀ ਇਹ। ਹੁਣ ਇਹ ਦੁਕਾਨ ਨੂੰ ਮੈਂ ਟਰਾਂਸਫਰ ਕਰਕੇ ਅੱਗੇ ਕੀਤੀ ਹੈ ਜੀ।
ਠੀਕ ਹੈ।
ਮੈਨੂੰ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਹੈ।
ਨਹੀਂ, ਉਹਨਾਂ ਵੱਲੋਂ ਇਸ ਦੁਕਾਨ ਦਾ ਇਤਰਾਜ਼ ਨਹੀਂ ਸੀਗਾ, ਉਹ ਸਿਰਫ ਉਸੇ ਦੁਕਾਨ ਦਾ ਇਤਰਾਜ਼ ਹੈ।
ਉਸੇ ਦੁਕਾਨ ਤੇ ਜੀ ਇਤਰਾਜ਼ ਕੀਤਾ ਜਾ ਰਿਹਾ। ਦਾਰੂ ਦੇ ਠੇਕੇ ਨਹੀਂ, ਇਹ ਸਾਰਾ ਕੁਝ ਇਸ ਰੋਡ ਤੇ। ਦੋ ਉਸ ਤੋਂ ਨਾਲ ਮੀਟ ਦੀ ਦੁਕਾਨਾਂ ਨੇ ਜੀ।
ਅੱਛਾ।
ਦੋ, ਉਹ ਵੀ ਕੋਈ ਪਰੇਸ਼ਾਨੀ ਨਹੀਂ ਹੈ, ਸਿਰਫ ਪਰਸਨਲ ਹਰਾਸਮੈਂਟ, ਇੱਕ ਦੋ ਬੰਦੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।
ਠੀਕ ਹੈ ਜੀ।
ਮੈਂ ਜਲਦ ਤੋਂ ਜਲਦ ਪ੍ਰਸ਼ਾਸਨ ਨੂੰ ਉਹਨਾਂ ਦਾ ਨਾਮ ਪਤਾ ਕਰਕੇ ਦੱਸਾਂਗਾ।
ਜਿਹੜੀ ਕਿ ਦੁਕਾਨ 45 ਸਾਲ ਜਾਂ 40 ਸਾਲ ਪਹਿਲਾਂ ਸੀ, ਉਸ ਵੇਲੇ ਨਾ ਤਾਂ ਮੁਹੱਲੇ 'ਚ ਆਬਾਦੀ ਸੀ, ਨਾ ਕੋਈ ਇੱਥੇ ਦੁਕਾਨ ਸੀ, ਨਾ ਕੋਈ ਮਾਰਕੀਟ ਸੀ, ਚੰਦ ਘਰ ਸੀ, ਕਿਸੇ ਨੂੰ ਇਤਰਾਜ਼ ਨਹੀਂ ਹੋਇਆ। ਅੱਜ ਇੰਨੀ ਕੁ ਇੱਥੇ ਆਬਾਦੀ ਹੋ ਚੁੱਕੀ ਆ, ਮੁਹੱਲਾ ਭਰ ਚੁੱਕਿਆ, ਸਕੂਲ ਹੈ ਇਹਦਾ ਸਾਹਮਣੇ, ਮੰਦਿਰ ਹੈ, ਗੁਰਦੁਆਰਾ ਸਾਹਿਬ ਹੈ, ਆਹ ਪੂਰੀ ਭਰਵੀਂ ਆਬਾਦੀ ਚਾਰੋਂ ਪਾਸੇ। ਨਵੇਂ ਸਿਰੇ ਇਸ ਮਾਰਕੀਟ 'ਚ ਹੋਰ ਦੁਕਾਨ ਖੁੱਲ੍ਹੀ ਹੈ, ਸਾਨੂੰ ਉਹਦਾ ਇਤਰਾਜ਼ ਹੈ।
ਇੱਥੇ ਪਹਿਲਾਂ ਕਿੰਨੀਆਂ ਕੁ ਦੁਕਾਨਾਂ ਹੋਰ ਖੁੱਲ੍ਹੀਆਂ ਹੋਈਆਂ ਸਰ?
ਬਣ ਰਿਹਾ।
ਇੱਥੇ ਪਹਿਲਾਂ ਕਿੰਨੀਆਂ ਕੁ ਦੁਕਾਨਾਂ ਹੋਰ ਖੁੱਲ੍ਹੀਆਂ ਹੋਈਆਂ?
ਹੋ ਗਈਆਂ, ਮੇਰੇ ਅੱਠ ਦੁਕਾਨਾਂ ਹੋਣਗੀਆਂ।
ਕਿੰਨੇ ਕੁ ਚਿਰ, ਕਿੰਨੀਆਂ ਪੁਰਾਣੀਆਂ ਦੁਕਾਨਾਂ?
ਇਹ ਪੁਰਾਣੀਆਂ 35 35 ਸਾਲ ਤੋਂ ਹੋਣਗੀਆਂ।
ਠੀਕ ਹੈ ਜੀ।
ਨਵੇਂ ਸਿਰੇ ਦੁਕਾਨ ਕੋਈ ਨਹੀਂ। ਇਸ ਕਰਕੇ ਅਸੀਂ ਨਵੇਂ ਸਿਰੇ ਹੱਥ ਕੇ ਬੇਨਤੀ ਕਰਦੇ ਹਾਂ ਕਿ ਨਵੀਂ ਕੋਈ ਵੀ ਮੀਟ ਦੀ ਦੁਕਾਨ ਅਸੀਂ ਇੱਥੇ ਬਾਜ਼ਾਰ 'ਚ ਨਹੀਂ ਖੋਲ੍ਹਣੀ। ਸਾਡੀ ਬੇਨਤੀ ਹੈ ਅੱਗੇ ਵੀ ਹੋਰ ਕੰਮ ਕਰਨ, ਅਸੀਂ ਇਹਦਾ ਸਾਥ ਦਿਆਂਗੇ। ਅਸੀਂ ਇਹਦੇ ਦੁਸ਼ਮਣ ਨਹੀਂ ਹੈ, ਅਸੀਂ ਇਹਦੇ ਕੰਮ ਕੋਈ ਹੋਰ ਕਰ ਲੈਣ, ਹਰ ਤਰੀਕੇ ਦਾ ਸਾਥ ਦਿਆਂਗੇ, ਪੈਸੇ ਵੱਲੋਂ, ਭਾਈਚਾਰੇ ਵੱਲੋਂ, ਜਿੱਦਾਂ ਚਾਹਣਗੇ ਅਸੀਂ ਇਹਦੇ ਨਾਲ ਹੈ। ਪਰ ਬਰਾਏ ਮਿਹਰਬਾਨੀ ਨਵੇਂ ਸਿਰੇ ਅਸੀਂ ਦੁਕਾਨ ਕੋਈ ਇੱਥੇ ਮਾਰਕੀਟ ਮੀਟ ਦੀ ਨਹੀਂ ਖੁੱਲ੍ਹਣ ਦੇਣੀ। ਪੁਰਾਣੀਆਂ ਪੁਰਾਣੇ ਬੈਠੇ ਦੀ ਆਬਾਦੀ ਨਹੀਂ ਸੀ, ਉਹ ਖੁੱਲ੍ਹ ਗਈ ਆ। ਹੁਣ ਸਾਡੀ ਬੇਨਤੀ ਹੈ ਵੀ ਅਸੀਂ ਦੁਕਾਨ ਨਹੀਂ ਖੋਲ੍ਹਣੀ।
ਪਰ ਉਹ ਕਹਿੰਦੇ ਸਾਡੀ ਇੱਥੇ 37 ਸਾਲ ਪੁਰਾਣੀ ਦੁਕਾਨ ਹੈ ਜੀ, ਉਹ ਕਹਿੰਦੇ ਪਹਿਲਾਂ ਉੱਧਰ ਸੀਗੇ।
ਨਹੀਂ ਹੈ ਜੀ, ਉੱਥੇ ਸੀ।
ਹਾਂਜੀ।
ਨਹੀਂ ਸਰ, ਇੱਕ ਮਿੰਟ, ਉਹ ਦੁਕਾਨ ਭਾਈ ਸਾਹਿਬ ਇੱਥੇ ਪਹਿਲਾਂ ਸੀ ਨਾ, ਮੈਂ ਕੀ ਕਿਹਾ, ਕਿਹੜੀ ਪਹਿਲਾਂ ਖੁੱਲ੍ਹੀ 80, ਠੀਕ ਹੈ, ਉਹ ਚੱਲਦੀ ਆ ਵੀ ਅੱਜ ਅਸੀਂ ਵੀ ਅੱਜ ਹੀ ਅੱਜ ਉੱਥੇ ਹੁੰਦੇ ਸਾਨੂੰ ਕੋਈ ਇਤਰਾਜ਼ ਨਹੀਂ ਸੀ। ਅਸੀਂ ਹੁੰਦੇ ਸਾਨੂੰ ਨਹੀਂ ਮਤਲਬ ਸੀ, ਜਦ ਨਵੀਂ ਸਾਡੇ ਲਈ ਨਵੀਂ ਖੁੱਲ੍ਹਣੀ।
ਇਹ ਜਗ੍ਹਾ ਤੇ ਨਵੀਂ ਹੈ।
ਇਹ ਨਵੀਂ
35 ਸਾਲ ਜਿੱਥੇ ਸੀਗੇ ਉੱਥੋਂ ਚੱਕੇ ਗਏ ਨੇ ਬਾਈ ਕੋਰਟ ਤੋਂ।
ਪੁੱਛਿਆ ਗਿਆ ਦੁਕਾਨ ਖੋਲ੍ਹਣ ਤੋਂ ਪਹਿਲਾਂ ਤੇ ਆਪਦਾ ਪੁੱਛਿਆ ਜਾਂਦਾ ਬਾਈ ਦੁਕਾਨ ਖੋਲ੍ਹਣੀ, ਪੁੱਛਿਆ ਨਹੀਂ ਗਿਆ।
ਝੂਠ ਬੋਲਿਆ
ਚੁੱਪ ਚਪੀਤੇ ਕੋਈ ਨਹੀਂ ਅਸੀਂ ਕਰਨਾ, ਅਸੀਂ ਕਿਆ ਕਰਨਾ, ਕੁਝ ਦੱਸਿਆ ਨਹੀਂ ਗਿਆ, ਪਰਦਾ ਪਾਈ ਜਾਂਦਾ ਰਿਹਾ।
ਨਹੀਂ, ਹੁਣ ਇਹ ਦੁਕਾਨ ਖੁੱਲ੍ਹ ਚੁੱਕੀ ਹੈ ਜਾਂ ਖੁੱਲ੍ਹਣੀ ਹੈ ਜੀ ਇੱਥੇ?
ਨਹੀਂ, ਖੁੱਲ੍ਹੀ ਨਹੀਂ ਹੈ, ਇਹ ਖੁੱਲ੍ਹੀ ਨਹੀਂ ਹੈ।
ਇਹ ਖੁੱਲ੍ਹਣੀ ਨਾ ਅਸੀਂ ਖੁੱਲ੍ਹਣ ਦੇਣੀ।
ਤੁਸੀਂ ਜਾ ਕੇ ਅੰਦਰ ਚੈੱਕ ਕਰ ਸਕਦੇ ਹੋ, ਦੁਕਾਨ ਨਹੀਂ ਖੁੱਲ੍ਹੀ ਇਹ।
ਮਾਰਕੀਟ ਨਿਵਾਸੀ ਪੂਰੇ ਡਟ ਕੇ ਇਹਦਾ ਵਿਰੋਧ ਕਰਾਂਗੇ, ਹਰ ਤਰੀਕੇ ਵਿਰੋਧ ਕਰਾਂਗੇ।
ਠੀਕ ਹੈ ਜੀ।